ਕੇ ਬਹੁਤ ਸਾਰੀ ਜਿਹੜੀ ਨੇ ਨਿਊਜ਼ ਆ ਰਹੀਆਂ ਨੇ। ਕੁਛ ਕੁ ਕੰਸਲਟੈਂਟ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਹੁਣ ਜਿਹੜਾ ਆਸਟ੍ਰੇਲੀਆ ਦੇ ਵਿੱਚ ਇੰਡੀਆ ਹੈ, ਉਹ ਲੈਵਲ ਟੂ ਦੇ ਵਿੱਚ ਆ ਚੁੱਕਿਆ ਹੈ, ਤਾਂ ਸਾਨੂੰ ਫੰਡ ਦਿਖਾਉਣ ਦੀ ਲੋੜ ਨਹੀਂ ਹੈਗੀ ਤੇ ਸਾਡਾ ਵੀਜ਼ਾ ਜਿਹੜਾ ਬਹੁਤ ਜਲਦੀ ਮਿਲ ਜਾਂਦਾ। ਤਾਂ ਜਿਹੜੀ ਇਸ ਤਰ੍ਹਾਂ ਦੀ ਗੱਲਾਂ ਨੇ, ਇਹ ਬਿਲਕੁਲ ਗਲਤ ਹੈ ਕਿ ਫੰਡ ਦੀ ਜ਼ਰੂਰਤ ਨਹੀਂ ਆ। ਸਟਿਲ ਫੰਡ ਉਸੇ ਤਰ੍ਹਾਂ ਹੀ ਦਿਖਾਇਆ ਜਾਏਗਾ। ਪਰ ਜਿਹੜਾ ਲੈਵਲ ਟੂ ਚ ਆਉਣ ਦਾ ਮਤਲਬ ਇਹ ਹੈ ਕਿ ਇੰਡੀਆ ਨੂੰ ਤਰਜੀਹ ਦਿੱਤੀ ਹੈ ਆਸਟ੍ਰੇਲੀਆ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇੰਡੀਆ ਤੋਂ ਸਟੂਡੈਂਟਸ ਜਿਹੜਾ ਆਸਟ੍ਰੇਲੀਆ ਸਟੱਡੀ ਦੇ ਲਈ ਜਾਣਾ ਪਸੰਦ ਕਰਦੇ ਨੇ, ਔਰ ਕਿਤੇ ਨਾ ਕਿਤੇ ਉਹਨਾਂ ਨੇ ਪ੍ਰੈਫਰੈਂਸ ਵੀ ਦਿੱਤੀ ਹੈ ਕਿ ਇੰਡੀਆ ਦਾ ਸਟੂਡੈਂਟ ਜਿਹੜਾ ਹੈ ਉਹ ਆਸਟ੍ਰੇਲੀਆ ਸਟੱਡੀ ਲਈ ਆਵੇ, because ਉਹਨਾਂ ਦੀ ਇਕੋਨਮੀ ਨੂੰ ਵੀ ਸਪੋਰਟ ਕਰਦਾ। ਪਰ ਨਾਲ ਦੀ ਨਾਲ ਜਿਵੇਂ ਆਪਾਂ ਉਹਨਾਂ ਦੇ ਪਹਿਲਾਂ ਤੋਂ ਹੀ ਉਹ ਫੰਡ ਤੇ ਜੀਟੀ ਦੇ ਜੋ ਹੈਗੇ ਆ ਡਾਕੂਮੈਂਟ, ਉਹਦੇ ਵਿੱਚ ਉਹਨਾਂ ਨੇ ਕੋਈ ਚੇਂਜਸ ਨਹੀਂ ਕੀਤਾ। ਪਰ ਜਿਵੇਂ ਅੱਜ ਦੇ ਟਾਈਮ ਦੇ ਵਿੱਚ ਕੈਨੇਡਾ ਜਾਂ ਯੂ ਐਸ ਏ ਦੇ ਵਿੱਚ ਥੋੜ੍ਹੇ ਜਿਹੇ ਘੱਟ ਸਕਸੈਸ ਰੇਟ ਆ ਰਿਹਾ ਹੈ ਸਟੱਡੀ ਵੀਜ਼ਾ ਨੂੰ ਲੈ ਕੇ, ਤਾਂ ਤੁਸੀਂ ਆਸਟ੍ਰੇਲੀਆ ਦਾ ਸਟੱਡੀ ਵੀਜ਼ਾ ਇਸ ਟਾਈਮ ਵਧੀਆ ਅਪਲਾਈ ਕਰ ਸਕਦੇ ਹੋ, ਤੁਹਾਨੂੰ ਅੱਛਾ ਰਿਜ਼ਲਟ ਮਿਲੇਗਾ। ਬਸ਼ਰਤੇ ਤੁਹਾਡਾ ਤੁਸੀਂ ਰੀਸੈਂਟ ਪਾਸ ਆਊਟ ਹੋ, ਦੋ ਹਜ਼ਾਰ ਪੱਚੀ ਪਾਸ ਆਊਟ ਹੋ, ਤਾਂ ਤੁਸੀਂ ਯੂਕੇ ਦਾ ਜੇ ਯੂਜੀ ਪ੍ਰੋਗਰਾਮ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ। ਜੇਕਰ ਤੁਸੀਂ ਮਾਸਟਰਸ ਪ੍ਰੋਗਰਾਮ ਦੇ ਲਈ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਤਿੰਨ ਤੋਂ ਚਾਰ ਸਾਲ ਤੱਕ ਦਾ ਆਸਟ੍ਰੇਲੀਆ ਦਾ ਮੈਕਸੀਮਮ ਗੈਪ ਐਕਸੈਪਟੇਬਲ ਹੈ ਵਿਦ ਜੌਬ ਦੇ ਨਾਲ, ਕਿ ਤੁਸੀਂ ਗੈਪ ਦੇ ਵਿੱਚ ਕੀ ਕਰ ਰਹੇ ਹੋ, ਤਾਂ ਉਹ ਦੋ ਤਿੰਨ ਸਾਲ ਦਾ ਗੈਪ ਆਸਟ੍ਰੇਲੀਆ ਮਾਸਟਰਸ ਪ੍ਰੋਗਰਾਮ ਦੇ ਲਈ ਕੰਸੀਡਰ ਕਰ ਸਕਦਾ ਹੈ। ਤਾਂ ਮੈਂ ਤੁਹਾਨੂੰ ਇਹੀ ਕਹੂੰਗਾ ਕਿ ਜਿਹੜੀਆਂ ਇਸ ਤਰ੍ਹਾਂ ਦੀਆਂ ਅਫਵਾਹਾਂ ਨੇ ਵਿਦਆਊਟ ਫੰਡ ਵਾਲੀਆਂ, ਇਹ ਝੂਠੀਆਂ ਨੇ। ਤੇ ਜੇ ਤੁਸੀਂ ਪਰ ਅਪਲਾਈ ਕਰਨਾ ਚਾਹੁੰਦੇ ਹੋ ਆਸਟ੍ਰੇਲੀਆ ਦਾ ਵੀਜ਼ਾ, ਇਸ ਟਾਈਮ ਸਕਸੈਸ ਰੇਟ ਜ਼ਰੂਰ ਅੱਛਾ ਹੋਇਆ, ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। Thank you.